ਦੀ ਦੁਨੀਆ ਦੇ ਵਿੱਚ ਦੇਸ਼ ਪੱਧਰ ਵਿੱਚ ਦੀ ਪੂਰੀ ਦੁਨੀਆ ਦੇ ਵਿੱਚ ਜਿਹੜਾ ਸਾਡਾ ਸਮਾਜ ਉਹ ਗੁਰੂ ਰਵਿਦਾਸ ਜੀ ਦਾ ਅੱਜ ਜਨਮ ਦਿਹਾੜਾ ਗੁਰਪੁਰ ਜਿਹੜਾ ਉਹ ਮਨਾ ਰਿਹਾ ਕੱਲੇ ਇੰਡੀਆ ਦੇ ਵਿੱਚ ਨਹੀਂ ਦੇਸ਼ ਅਬ ਦੇਸ਼ਾਂ ਦੇ ਵਿੱਚ ਵੀ ਜਿੱਥੇ-ਜਿੱਥੇ ਗੁਰੂ ਰਵਿਦਾਸ ਜੀ ਦੇ ਗੁਰੂ ਘਰ ਦੇ ਸਾਡੀਆਂ ਬਾਤ ਸਿੱਖ ਸੰਗਤਾਂ ਜਿੰਨਾ ਸਾਡਾ ਵੀ ਲਾਸ ਭਾਈਚਾਰਾ ਉਹ ਇਸ ਦੇ ਨੂੰ ਬਹੁਤ ਵੱਡਾ ਦਿਲ ਨੂੰ ਉਹ ਸਾਡੇ ਲਈ ਬਹੁਤ ਵੱਡਾ ਦਿਲ ਔਰ ਗੁਰੂ ਨਵੀਦਾਸ ਜੀ ਬਹੁਤ ਵੱਡੇ ਕ੍ਰਾਂਤੀਕਾਰੀ ਗੁਰੂ ਸੀਗੇ ਔਰ ਉਹਨਾਂ ਨੇ ਆਪਣੇ ਸਮਿਆਂ ਦੇ ਵਿੱਚ ਸਮਕਾਲੀ ਸਮੇਂ ਦੇ ਵਿੱਚ ਜਿਹੜੇ ਉਸ ਸਮੇਂ ਦੇ ਸ਼ਾਸਕ ਸੀਗੇ ਉਹਨਾਂ ਦੀ ਤੱਕੇਸ਼ਾਈ ਦੇ ਖਿਲਾਫ ਉਸ ਸਮੇਂ ਜਿਹੜੇ ਪਜਾਦੀ ਵਰਗ ਸੀਗਾ ਉਹ ਪਉਜਾ ਦੀ ਬਦਕਤੀਆਂ ਜਿਹੜੀਆਂ ਚੀਜ਼ਾਂ ਸੀਗੀਆਂ ਉਹਨਾਂ ਨੂੰ ਸਾਰੇ ਜਣਾਂ ਨੇ ਰੱਦ ਕੀਤਾ। ਬਲੰਦ ਨਵੇਂ ਸਾਨੂੰ ਜਿਹੜਾ ਜਾਤ ਪਾਤ ਤੋਂ ਉੱਪਰ ਉੱਠ ਕੇ ਜ਼ਿੰਦਗੀ ਜਿਊਣ ਦੀ ਸੇਧ ਦੁੱਤੀ ਆ। ਇਹ ਗੁਰੂ ਰਵਿਦਾਸ ਜੀ ਹੀ ਦੇ ਸਕਦੇ ਸੀਗੇ। ਔਰ ਮੈਂ ਸਬਦਾ ਕਿ ਗੁਰੂ ਰਵਿਦਾਸ ਜੀ ਦਾ ਸਾਡੀ ਜ਼ਿੰਦਗੀ ਦੇ ਵਿੱਚ ਹਰ ਮਨੁੱਖ ਦੀ ਜ਼ਿੰਦਗੀ ਦੇ ਵਿੱਚ ਜਦੋਂ ਮੈਂ ਵੀ ਲੋਕ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਸਹਿਜਿਕ ਹੁੰਦੇ ਗੁਰੂ ਰਵਿਦਾਸ ਜੀ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ ਤੇ ਮੈਂ ਸਮਝਦਾ ਕਿ ਹਰ ਬੰਦੇ ਨੂੰ ਗੁਰੂ ਰਵਿਦਾਸ ਜੀ ਦੀ ਜਿਹੜੀ ਬਾਣੀ ਆ ਉਹਦੇ ਤੋਂ ਸੇਧ ਲੈਣੀ ਚਾਹੀਦੀ ਆਪਣੀ ਜ਼ਿੰਦਗੀ ਜੀਣ ਵਾਸਤੇ ਰਹਿਮਾਂ ਪਰਮਾ ਜਾਤਾਂ ਪਾਤਾਂ ਦੇ ਉੱਪਰ ਕਿਦਾਂ ਉੱਠਣਾ ਇਹ ਸਾਨੂੰ ਗੁਰੂ ਰਵਿਦਾਸ ਜੀ ਜਿਹੜਾ ਉਹਨਾਂ ਦੀ ਬਾਣੀ ਸਾਨੂੰ ਸਿਖਾਉਂਦੀ ਆ ਕਿ ਜਿਹੜੇ ਸਮਾਜ ਦੇੰਦਰ ਵਹਿਮ ਭਰ ਪਾਏ ਜਾਂਦੇ ਆ ਜਾਤਾਂ ਪਾਤਾਂ ਦੀਆਂ ਜਿਹੜੀਆਂ ਵੰਡੀਆਂ ਪਾਈਆਂ ਕੋ ਲੋਕਾਂ ਨੇ ਪਜਾ ਦੀ ਆਵਾਜ਼ ਜਿਹੜਾ ਉਹਨੂੰ ਕਿੱਦਾਂ ਖਤਮ ਕਰਨਾ ਇਹ ਸਾਦਾ ਕੋ ਜਿਹੜਾ ਗੁਰੂ ਰਵੀਦਾਸ ਜੀ ਦੀ ਬਾਣੀ ਦੇ ਵਿੱਚ ਜਿਹੜਾ ਉਹ ਦੱਸਿਆ ਸੋ ਮੈਂ ਸਾਡਾ ਅਬਸਰ ਦੇ ਵਿੱਚ ਇਹ ਗੁਰੂ ਘਰ ਜਿਹੜਾ ਕਿਉਂਕਿ ਸਾਡੇ ਗੁਰੂ ਰਵੀਦਾਸ ਜੀ ਦੇ ਨਾਲ ਜਿਵੇਂ ਸਾਡੀ ਰਵੀਦਾਸ ਬਦਾ ਦੀ ਜਿਹੜੀ ਇੱਥੇ ਬੜੀ ਘੱਟ ਆ ਅਬਸਰ ਅਸੀਂ ਮੇਸ਼ਾ ਇਹ ਗੁਰੂ ਘਰ ਦੇ ਵਿੱਚ ਆਉਂਦੇ ਆ ਇੱਥੇ ਆ ਕੇ ਮੱਥਾ ਟੇਕਦੇ ਇੱਥੇ ਆ ਕੇ ਗੁਰੂ ਰਵਿਦਾਸ ਜੀ ਦੇ ਅੱਗੇ ਆਪਣਾ ਸਿਰ ਚੋਉਂਦੇ। ਸੋ ਮੈਂ ਮੱਥਾ ਟੇਕ ਕਰਾਇਆ ਸੀਗਾ ਆਪਣੇ ਸਾਰੇ ਕਮੇਟੀ ਨੂੰ ਵਧਾਈ ਦੇਣ ਆਇਆ ਸੀਗਾ ਕਿ ਅੱਜ ਦਾ ਦਿਨ ਸਾਡੇ ਵਾਸਤੇ ਬਨੁਖਤਾ ਵਾਸਤੇ ਬਹੁਤ ਵੱਡਾ ਦਿਨ ਆ। ਅੱਜ ਗੁਰਪੁਰਬ ਦਾ ਦਿਨ। ਸੋ ਮੈਂ ਉਹ ਉਹਦੇ ਦੀ ਵਧਾਈ ਦੇਣ ਆਇਆ ਸੀ ਉਹ ਮੇਰਾ ਮਨ ਖੁਸ਼ ਹੋ ਗਿਆ ਗੁਰੂ ਰਵਿਦਾਸ ਜੀ ਦੇ ਜਨਮ ਕਰਨਾ ਦੇ ਵਿੱਚ ਆ। ਕਰਮ ਸਿੰਘ ਜੀ ਤੁਹਾਨੂੰ ਮੰਗ ਪੱਤਰ ਵੀ ਉਹਨਾਂ ਦਿੱਤਾ। ਇੱਕ ਮੰਗ ਪੱਤਰ ਜਿਹੜਾ ਕਮੇਟੀ ਦੇ ਦਿੱਤਾ ਕਿ ਕਮਿਊਨਿਟੀ ਹਾਲ ਜਿਹੜਾ ਕਿਤੇ ਬਣਾਉਣਾ ਹੈ। ਔਰ ਜਿੱਦਾਂ ਮਾਨ ਸਾਹਿਬ ਦੀ ਸਰਕਾਰ ਨੇ ਜਲੰਧਰ ਦੇ ਵਿੱਚ ਪੱਲਾਵੇ ਦੇ ਉੱਤੇ ਬਹੁਤ ਵੱਡਾ ਇੱਕ ਜਿਹੜਾ ਗੁਰੂ ਰਵਿਦਾਸ ਜੀ ਦੀ ਯਾਦ ਦੇ ਵਿੱਚ ਅਸਾਦੀ ਜਿਹੜੀ ਕੀਤੀ ਜਾ ਰਹੀ ਹੈ। ਔਰ ਮੈਂ ਇਹਨਾਂ ਦੀ ਜਿਹੜੀ ਮੰਗ ਹੈ ਆਪਣੇ ਵਿੱਤ ਮੰਤਰੀ ਸਰਦਾਰ ਪਾਤ ਸਿੰਘ ਠੀਮਾ ਜੀ ਤੇ ਕੋਲ ਇਹ ਉਠਾ ਕੇ ਮੁਖੰਦੀ ਸਾਹਿਬ ਨੂੰ ਬੇਨਤੀ ਕਰਾਂਗੇ ਉਹਦਾ ਜੀਵ ਸਾਹਿਬ ਨੂੰ ਬੇਨਤੀ ਕਰਕੇ ਤੇ ਇੱਥੇ ਬੋਲੇ ਜਿਹੜਾ ਗੁਰੂ ਰਵਿਦਾਸ ਜੀ ਦੀ ਜਾਤ ਦੇ ਵਿੱਚ ਅਸੀਂ ਇੱਕ ਜਿਹੜਾ ਕਮਿਊਨਿਟੀ ਆਲ ਉਹ ਬਣਾਉਣ ਦੀ ਬੋਲੇ ਜਿਹੜਾ ਲੋਕੋ ਨੇ ਈਸ਼ੋਰ